ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਪ੍ਰਧਾਨ ਸਾਹਿਬ ਜੀ, ਜਿਹੜਾ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੋਇਆਗਾ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ? ਕਿੱਦਾਂ ਦਾ ਪ੍ਰੋਗਰਾਮ ਠੀਕ ਹੈ, ਤੁਸੀਂ ਕਿੱਦਾਂ ਕਰਿਆ ਗਿਆ ਤੇ ਕਿੰਨਾ ਕਿੰਨਾ ਦਾ ਤੁਹਾਨੂੰ ਸਹਿਯੋਗ ਮਿਲਿਆ ਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਰਾਮਗੜੀਆ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੋ ਕਿ ਅੱਜ ਇੱਥੇ ਨਗਰ ਕੀ ਆਹ ਮਤਲਬ ਸਹਿਜ ਪਾਠ ਪ੍ਰਕਾਸ਼ ਕਰਵਾਏ ਗਏ ਸੀ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ। ਮੈਂ ਬਲਵੀਰ ਸਿੰਘ ਮਠਾੜੂ ਪ੍ਰਧਾਨ ਹੋਣ ਦੇ ਨਾਤੇ ਗੱਲ ਕਰਦਾ। ਸਾਰੇ ਸਾਡੀ ਕਮੇਟੀ ਹਰੀ ਸਿੰਘ, ਪੁਰਸ਼ੋਤਮ ਸਿੰਘ ਤੇ ਨੇਕ ਸਿੰਘ, ਧਰਮ ਸਿੰਘ, ਨੇਕ ਸਿੰਘ ਉਹ ਚੜ੍ਹਾਈ ਕਰ ਗਏ ਨੇ, ਉਹਨਾਂ ਦੇ ਸੁਪੁੱਤਰ ਧਰਮ ਸਿੰਘ, ਸਾਰਿਆਂ ਦੇ ਸਹਿਯੋਗ ਦੇ ਨਾਲ ਹਰੇਕ ਸਾਲ ਪੋਹ ਦੇ ਮਹੀਨੇ ਅਸੀਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੁਝਾਰ ਸਿੰਘ ਤੇ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਪੋਹ ਦਾ ਮਹੀਨਾ ਚਾਹ ਪਾਣੀ ਦੇ ਲੰਗਰਾਂ ਦੀ ਸੇਵਾ ਇੱਕ ਮਹੀਨਾ ਲਗਾਤਾਰ ਨਿਰੰਤਰ ਚੱਲਦੀ ਹੈ ਜੀ। ਤੇ ਅੱਜ ਜੋ ਹੈਗਾ ਮ- ਮਾਈਆਂ ਵੱਲੋਂ ਲੰਗਰ ਦਾ ਲੰਗਰ ਲਾਏ ਗਏ ਹਨ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣ ਦੇ ਨਾਲ ਲੰਗਰ ਲਾਏ ਗਏ। ਪੋਹ ਦੇ ਮਹੀਨੇ ਦੇ ਵਿੱਚ ਮਾਈਆਂ ਵੱਲੋਂ ਹਰੇਕ ਸਾਲ ਲੰਗਰ ਲਾਏ ਜਾਂਦੇ ਹਨ, ਜੋ ਨਿਰੰਤਰ ਚੱਲਦੇ ਹਨ। ਸਾਨੂੰ ਪਿੰਡ ਦਾ, ਛੀਨੀਵਾਲ ਕਲਾਂ ਦਾ ਬਹੁਤ ਸ- ਸਹਿਯੋਗ ਹੈ ਮ- ਮਤਲਬ।
ਗੱਲ ਕਰੀਏ ਕਿ ਇਸ ਪ੍ਰੋਗਰਾਮ ਦੇ ਲਈ ਕੋਈ ਬਾਹਰੋਂ ਕੋਈ ਤੁਹਾਨੂੰ ਸੰਗਤਾਂ ਦਾ ਸਹਿਯੋਗ ਮਿਲਦਾ ਜੀ?
ਹਾਂਜੀ ਹਾਂ, ਸਾਨੂੰ ਬਾਹਰੋਂ ਸੰਗਤਾਂ ਦਾ ਬਹੁਤ ਸਹਿਯੋਗ ਮਿਲਦਾ। ਐਨ ਆਰ ਆਈ ਵੀਰ ਨੇ ਇੰਗਲੈਂਡ ਤੋਂ ਰਹਿੰਦੇ ਆ ਮੁੰਡੇ, ਉਹਨਾਂ ਨੇ ਸਾਨੂੰ ਕਈ ਵਾਰੀ ਮਦਦ ਭੇਜੀ ਹੈ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ, ਜੋ ਕਿ ਪੁਰਸ਼ੋਤਮ ਸਿੰਘ ਖਜ਼ਾਨਚੀ ਹੈ, ਇਹਨਾਂ ਦੇ ਭਰਾ ਕੈਨੇਡਾ 'ਚ ਰਹਿੰਦੇ ਨੇ, ਉਹ ਸਾਨੂੰ ਹਰੇਕ ਵਾਰੀ ਦੀਵਾਲੀ ਵੇਲੇ ਮਾਇਆ ਭੇਜ ਭੇਟ ਕਰਦੇ ਆ। ਬਹੁਤ ਸਹਿਯੋਗ ਆ ਉਹਨਾਂ ਦਾ, ਹੋਰ ਸੰਗਤਾਂ ਦਾ ਬਾਹਰ।
ਗੁਰੂ ਘਰ ਦੀ ਜਿਹੜੀ ਇਮਾਰਤ ਹੈ ਇੱਥੇ ਤੱਕ ਖੜੀ ਆ, ਉਹਨੂੰ ਅੱਗੇ ਵਧਾਉਣ ਵਾਸਤੇ ਤੁਸੀਂ ਬਾਹਰ ਜਿਹੜੇ ਆਪਣੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਆਪਣੇ ਐਨ ਆਰ I ਵੀਰ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਉਹਨਾਂ ਨੂੰ, ਉਹ ਸਾਨੂੰ ਪਹਿਲਾਂ ਵੀ ਬਹੁਤ ਸਹਿਯੋਗ ਦਿੰਦੇ ਆ ਜੀ।
ਜੀ ਜੀ।
ਪਹਿਲਾਂ ਸਾਨੂੰ ਬਹੁਤ ਉਹਨਾਂ ਦਾ ਸਹਿਯੋਗ ਆ। ਅੱਗੇ ਵਾਸਤੇ ਵੀ ਅਸੀਂ ਉਹਨਾਂ ਤੋਂ ਇਹੀ ਮੰਗ ਕਰਦੇ ਆ ਵੀ ਆਪਣੇ ਗੁਰੂ ਘਰ ਦੀ ਜੋ ਪਰੰਪਰਾ ਗਾਹਾਂ ਤੇ ਅੱਗੇ ਤੋਂ ਵੱਧ ਤੋਂ ਵੱਧ ਹੋਵੇ, ਵੱਧ ਤੋਂ ਵੱਧ ਚੱਲੇ ਹੈ ਜੀ। ਇਹ ਉੱਨੀ ਸੌ ਚੁਹੱਤਰ ਦੇ ਵਿੱਚ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਦਾ ਇੱਥੇ ਦਰਬਾਰ ਸਾਹਿਬ ਬਣਾਇਆ ਸੀਗਾ, ਜੋ ਸਮੇਂ-ਸਮੇਂ ਨਾਲ ਬਦਲੀ ਗਿਆ। ਉਸ ਤੋਂ ਬਾਅਦ ਤੇ ਦਰਬਾਰ ਸਾਹਿਬ ਅਸੀਂ ਵੱਡਾ ਬਣਾਇਆ ਜੀ ਤੇ ਸੰਗਤਾਂ ਦਾ ਇਕੱਠ ਵੱਧ ਹੋਣ ਲੱਗ ਗਿਆ ਉਹਦੇ ਹਿਸਾਬ ਨਾਲ। ਤੇ ਇੱਕ ਇੱਥੇ ਮਿੱਟੀਆਂ ਨਿਕਲਦੀਆਂ ਜੀ ਹਰੇਕ ਸਾਲ, ਹਰੇਕ ਸਾਲ ਮੱਸਿਆ ਵਾਲੇ ਦਿਨ ਮਿੱਟੀ ਨਿਕਲਦੀ ਹੈ। ਬਾਬਾ ਜੀ ਦੀ ਜਗ੍ਹਾ ਇੱਥੇ ਬਣੀ ਵੀ, ਉੱਥੇ ਜਿੰਨੇ ਮਠਾੜੂ ਗੋਤ ਦੇ ਨੇ, ਮਤਲਬ ਛੀਨੀਵਾਲ ਦੇ ਆ, ਚੰਨਣਵਾਲ ਦੇ ਆ, ਦੀਪਗੜ੍ਹ ਦੇ ਆ, ਸੱਦੋਵਾਲ ਦੇ ਆ, ਜਗਰਾਵੀਂ ਟਰਾਲੀਆਂ ਬਣਾਉਂਦੇ ਆ ਜੀ। ਜੋ ਵੀ ਹੈ ਸੱਦੋਵਾਲ ਦਾ ਬਹੁਤ ਵੱਡਾ ਪਰਿਵਾਰ ਹੈ। ਦੇਸਾਂ ਪ੍ਰਦੇਸਾਂ ਵਿੱਚ ਵੀ, ਕੈਨੇਡਾ ਵਿੱਚ ਵੀ ਗਏ ਵੇ ਆ, ਦਿੱਲੀ ਗਏ ਵੇ ਆ ਸਾਡੇ ਵਿੱਚ ਬੰਦੇ ਹਨ, ਉਹ ਸਾਰੇ ਸਾਨੂੰ ਬਹੁਤ ਹਰੇਕ ਸਾਲ ਆਉਂਦੇ ਆ। ਹਰੇਕ ਸਾਲ ਅਸੀਂ ਪਿੰਡ ਦੇ ਵਿੱਚ ਨਗਰ ਕੀਰਤਨ ਕਰਵਾਉਂਦੇ ਆ ਜੀ।
ਜਿਹੜੇ ਗੁਰੂ ਘਰ ਮਿੱਟੀ ਕੱਢੀ ਜਾਂਦੀ ਆ, ਉਹਦਾ ਕੀ ਭਾਵ ਆ ਜੀ? ਮਤਲਬ ਕਿ ਸੰਗਤਾਂ ਨੂੰ ਕੀ ਆਰਾਮ ਮਿਲਦਾ ਵੀ ਕੀ ਸਹੂਲਤਾਂ ਮਿਲਦੀਆਂ ਮਿੱਟੀ ਕੱਢ ਕੇ?
ਉਹ ਸਹੂਲਤਾਂ ਹੀ ਸਾਡੇ ਬਜ਼ੁਰਗਾਂ ਦੀ ਜਗ੍ਹਾ ਪਹਿਲਾਂ ਤੋਂ ਵੱਡਿਆਂ ਦੀ। ਅਸੀਂ ਸਾਡੇ ਕਿਸੇ ਵੀ ਮੁੰਡੇ ਦਾ ਵਿਆਹ ਹੋਵੇ ਤੇ ਉਹਨਾਂ ਨੇ ਇੱਥੇ ਆ ਕੇ ਮਿੱਟੀ ਕੱਢਣੀ ਹੈ, ਮਿੱਟੀਆਂ ਨਿਕਲਦੀਆਂ ਨੇ।
ਇਹ ਤੁਹਾਡੀ ਪਰੰਪਰਾ?
ਸਾਡੀ ਪਰੰਪਰਾ ਜੀ, ਲਗਾਤਾਰ ਪਰੰਪਰਾ ਦਾਦੇ ਪੜਦਾਦਿਆਂ ਤੋਂ ਚੱਲੀ ਆਉਂਦੀ ਹੈ। ਹਾਂਜੀ, ਉਵੇਂ ਜਿਵੇਂ ਸਾਡੀ ਪਰੰਪਰਾ ਚੱਲੀ ਆਉਂਦੀ ਹੈ।
ਇੱਥੇ ਲੰਗਰ ਸਜਾਏ ਗਏ ਆ ਤੇ ਲੰਗਰਾਂ ਦੇ ਵਿੱਚ ਕੀ ਕੀ ਅਹ, ਸੰਗਤਾਂ ਵੱਲੋਂ ਜਿਹੜਾ ਤੁਹਾਨੂੰ ਛਕਣ ਨੂੰ ਮਿਲਿਆ ਗਾ?
ਇੱਥੇ ਜੀ ਮੱਕੀ ਦੀ ਰੋਟੀ ਸੀਗੀ ਬਣਾਈ, ਸਰੋਂ ਦਾ ਸਾਗ ਨਾਲ ਮੱਖਣ, ਲੱਸੀ ਤੇ ਇਹ ਮਾਈਆਂ ਦੀ ਬਹੁਤ ਵੱਡੀ ਵੱਡੀ ਸੇਵਾ ਜੀ, ਜੋ ਕੱਲ ਸਾਰਾ ਦਿਨ ਲੱਗ ਕੇ ਇਹਨਾਂ ਨੇ ਸਾਗ ਬਣਾਇਆ, ਸਾਗ ਬਾਹਰੋਂ ਤੋੜ ਕੇ ਲਿਆਏ, ਸਾਗ ਬਣਾਇਆ ਤੇ ਸਾਰਾ ਦਿਨ ਲੰਗਰ ਚੱਲਦਾ।
ਜਿਹੜੇ ਨੌਜਵਾਨ ਪੀੜ੍ਹੀ ਨੇ ਬਹੁਤ ਚੜ੍ਹ ਕੇ ਸੇਵਾ ਕੀਤੀ ਹੈ, ਉਹਨਾਂ ਦੀ ਸੇਵਾ ਦਾ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹੂੰ ਇਹ ਸਾਡੇ ਜੀ ਬੱਚੇ ਨੇ, ਕੋਈ ਪੋਤਾ ਭਤੀਜੇ ਆ, ਚਾਚੇ ਤਾਏ ਜੋ ਵੀ ਹੈ, ਬਹੁਤ ਇਹ ਸਾਨੂੰ ਸਹਿਯੋਗ ਹੈ ਇਹਨਾਂ ਦਾ। ਸਾਡੇ ਤਕਰੀਬਨ ਚਾਲੀ ਘਰ ਨੇ ਮਿਸਤਰੀਆਂ ਦੇ, ਜੋ ਵੀ ਇਹਨਾਂ ਦੇ ਬੱਚੇ ਨੇ। ਇੱਕ ਤਾਂ ਪਹਿਲਾਂ ਤੋਂ ਸਾਡੇ ਪਿੰਡ ਦੀ ਇਹ ਬਹੁਤ ਵੱਡੀ ਹੈ ਜੀ, ਨਾ ਅੱਜ ਤੱਕ ਇੱਕ ਬੰਦਾ ਵੀ ਸਾਡੇ ਪਿੰਡ ਦਾ ਕੋਈ ਜਰਦਾ ਨਹੀਂ ਲਾਉਂਦਾ, ਕੋਈ ਬੱਤੀ ਨਹੀਂ ਪੀਂਦਾ, ਕੋਈ ਫੀਮ ਨਹੀਂ ਖਾਂਦਾ, ਨਸ਼ੇ ਪੱਤੇ ਤੋਂ ਰਹਿਤ ਨੇ। ਬਹੁਤ ਦਾਰੂ ਭਾਵੇਂ ਕਿਤੇ ਕੋਈ ਬੰਦਾ ਪੀ ਲੈਂਦਾ ਤੇ ਨਹੀਂ, ਹੋਰ ਕੋਈ ਚੀਜ਼ ਨਹੀਂ, ਨਸ਼ਾ ਨਹੀਂ ਵਰਤਦੇ। ਸਾਰੇ ਕੇਸਾਂ ਧਾਰੀ ਬੰਦੇ ਬਹੁਤ ਜ਼ਿਆਦੇ ਆ ਮੁੰਡੇ ਸਾਡੇ ਤੇ ਬਹੁਤ ਲੱਗਣਾ ਜੀ ਗੁਰੂ ਘਰ ਨੂੰ।
ਪ੍ਰੋਗਰਾਮ ਦੇ ਅੱਜ ਮੁੱਖ ਮਹਿਮਾਨ ਕੌਣ ਸੀ ਤੁਹਾਡਾ ਜੀ?
ਮੁੱਖ ਮਹਿਮਾਨ ਇੱਥੇ ਮੁੱਖ ਮਹਿਮਾਨ ਦੇਖੋ ਸਰਪੰਚ ਸਾਹਿਬ ਸੀਗੇ ਆਏ ਵੇ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਜਗਸੀਰ ਸਿੰਘ ਸੀਰਾ, ਜਥੇਦਾਰ ਸੰਤ ਦਲਵਾਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬੇਟੇ ਉਹਨਾਂ ਦੇ ਪ੍ਰਿਤਪਾਲ ਸਿੰਘ ਤੇ ਹੋਰ ਜੋ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੇ ਸਾਰਿਆਂ ਦੇ ਗ੍ਰੰਥੀ ਸਿੰਘ ਸਾਹਿਬਾਨ ਆ।
ਉਹ ਗੁਰੂ ਘਰ ਦੇ ਗ੍ਰੰਥੀ ਚਮਕੌਰ ਸਿੰਘ ਕਈ ਸਾਲਾਂ ਤੋਂ ਸੇਵਾ ਸੇਵਾਵਾਂ ਜਿਹੜੇ ਨਿਭਾ ਰਹੇ ਆ।
ਇਹ ਜੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਵਾ ਕਰਦੇ ਆ, ਇਹ ਅੱਠ ਦਸ ਸਾਲ ਤੋਂ ਗਿਆਨੀ ਚਮਕੌਰ ਸਿੰਘ ਪੱਪੂ ਜੀ, ਇਹ ਬਹੁਤ ਇੱਥੇ ਦਿਨ ਰਾਤ ਸੇਵਾ ਕਰਦੇ ਆ ਜੀ। ਨਿੱਤ ਇੱਥੇ ਸੁਬਾਹ ਕਥਾ ਕੀਰਤਨ ਹੁੰਦਾ ਜੀ, ਰੋਜ਼ਾਨਾ ਰੋਜ਼ਾਨਾ ਦੇਗ ਬਣਦੀ ਆ, ਨਿੱਤ ਰੋਜ਼ਾਨਾ ਕਥਾ ਹੁੰਦੀ ਆ, ਸ਼ਾਮ ਨੂੰ ਵਹਿ ਰਸ ਹੁੰਦੀ ਆ। ਹੁਣ ਇੱਕ ਮਹੀਨਾ ਅਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਦੇਖੋ ਲੰਗਰ ਲਾਏ ਨੇ ਤੇ ਸ਼ਾਮ ਨੂੰ ਨਿੱਤ ਉਹ ਨਾਮ ਜਪਦੇ ਆ ਬੱਚਿਆਂ ਨੇ, ਬੱਚਿਆਂ ਨੂੰ ਨਾਮ ਜਪਾਉਣਾ, ਗੁਰੂ ਘਰ ਨਾਲ ਜੋੜਨਾ, ਇਹਦਾ ਬਹੁਤ ਵੱਡੀ ਦੇਣ ਆ। ਇਹਨਾਂ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਆ। ਸਾਨੂੰ ਇਹਨਾਂ ਸਿਰ ਤੇ ਕੋਈ ਫਿਕਰ ਨਹੀਂ ਹੈ ਜੀ, ਬਹੁਤ ਬਹੁਤ ਵੱਡੀ ਦੇਣ ਆ ਇਹਨਾਂ ਦੀ। ਤੇ ਬੱਚੇ ਵੀ ਇਹਨਾਂ ਦੇ ਤੇ ਬੇਟੀ ਆ ਉਹ ਵੀ ਨਿੱਤ ਸਮਝ ਲਓ ਹੁਕਮਨਾਮਾ ਲੈਣਾ ਤੇ ਸਾਰਾ ਬਹੁਤ ਇਹਨਾਂ ਦਾ ਸਹਿਯੋਗ ਹੈ ਜੀ ਸਾਨੂੰ।
ਹਾਂਜੀ।
ਇਸ ਵਕਤ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਦੇ ਆਸੜੀ ਦੇ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਤੇ ਉਹਨਾਂ ਦੇ ਦੋ ਸਵਾਲ ਤੁਹਾਡੇ ਨਾਲ ਕਰਨਾ। ਗ੍ਰੰਥੀ ਚਮਕੌਰ ਸਿੰਘ, ਤੁਹਾਡਾ ਕੀ ਕਹਿਣਾ ਇਸ ਪ੍ਰੋਗਰਾਮ ਦੇ ਲਈ ਜਿਹੜਾ ਪ੍ਰੋਗਰਾਮ ਕਮੇਟੀ ਵੱਲੋਂ ਜਾਂ ਪਿੰਡ ਦੇ ਸੰਗਤ ਸਹਿਯੋਗ ਵੱਲੋਂ ਕਰਵਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੇਰਾਂ ਤੇਰਾਂ Rajwinder Singh ਤੇਰਾਂ ਤੇਰਾਂ ਚੈਨਲ ਵਾਲੇ ਵੀਰ ਨੇ ਜੋ ਕਵਰੇਜ ਕੀਤੀ ਆ, ਜੋ ਸਾਡੇ ਨਗਰ ਦੇ ਵਿੱਚ ਪਹੁੰਚੇ ਆ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਸਥਾਨਾਂ ਤੇ, ਹਰ ਸਾਲ ਦੀ ਤਰ੍ਹਾਂ ਅਸੀਂ ਜੋ ਪੋਹ ਦੇ ਮਹੀਨੇ ਨੂੰ ਮੁੱਖ ਰੱਖਦੇ ਹਾਂ ਤੇ ਮਾਘ ਦੇ ਮਹੀਨੇ ਨੂੰ ਮੁੱਖ ਰੱਖਦੇ ਹਾਂ, ਲੰਗਰ ਲਾਏ ਜਾਂਦੇ ਨੇ। ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ, ਉਹਨਾਂ ਨੇ ਦੀਵਾਨ ਸਜਾਏ ਤੇ ਭਾਈ ਸਾਹਿਬ ਭਾਈ ਹੋਰ ਵੀ ਬਹੁਤ ਜ਼ਿਆਦਾ ਸ਼ਖਸੀਅਤਾਂ ਅੱਜ ਪੁ- ਪਹੁੰਚੀਆਂ। ਮਾਘ ਦੇ ਮਹੀਨੇ ਨੂੰ ਮੁੱਖ ਰੱਖਦੇ ਹਾਂ, ਹਰ ਸਾਲ ਦੀ ਤਰ੍ਹਾਂ ਲੰਗਰ ਲਾਏ ਜਾਂਦੇ ਆ ਤੇ ਅੱਜ ਜੋ ਸਰੋਂ ਦਾ ਸਾਗ, ਮੱਖਣ, ਲੱਸੀ ਤੇ ਇਸ ਵਾਰ ਵੀ ਮਾਈਆਂ ਵੱਲੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆਈਆਂ ਪਹੁੰਚੀਆਂ। ਗੁਰੂ ਘਰਾਂ ਦੀਆਂ ਕਮੇਟੀਆਂ, ਗੁਰੂ ਘਰਾਂ ਦੇ ਜੋ ਰਾਗੀ ਸਿੰਘ, ਪਾਠੀ ਸਿੰਘ, ਗ੍ਰੰਥੀ ਸਿੰਘ ਸਾਰੇ ਪਹੁੰਚੇ ਨੇ। ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੇ ਬਹੁਤ ਸਾਥ ਦਿੱਤਾ ਗਾ। ਸਾਡੇ ਪ੍ਰਧਾਨ ਸਾਹਿਬ ਤੇ ਖਜ਼ਾਨਚੀ ਸਾਹਿਬ, ਹੋਰ ਵੀ ਜਿੰਨੇ ਮੈਂਬਰ ਨੇ, ਮੇਰਾ ਪੂਰਨ ਸਹਿਯੋਗ ਦਿੰਦੇ ਨੇ, ਸੁਬਾਹ ਸ਼ਾਮ ਹਾਜ਼ਰੀ ਭਰਦੇ ਨੇ ਤੇ ਸਾਰੇ ਹੀ ਬੜਾ ਸਤਿਕਾਰ ਕਰਦੇ ਨੇ ਦਾਸ ਦਾ। ਤੇ ਇੱਕ ਮਹੀਨਾ ਲਗਾਤਾਰ ਜੋ ਇਹਨਾਂ ਨੇ ਕਥਾ ਦਾ ਸਮਾਗਮ ਹੁੰਦਾਗਾ, ਉਦੋਂ ਵੀ ਬੜਾ ਮਾਣ ਤਾਣ ਕਰਦੇ ਨੇ, ਬਹੁਤ ਹੀ ਸਤਿਕਾਰ ਦਿੰਦੇ ਨੇ। ਤੇ ਪ੍ਰਬੰਧਕ ਕਮੇਟੀ ਆ, ਬਹੁਤ ਸੁਚੱਜੇ ਢੰਗ ਦੇ ਨਾਲ ਸਮੂਹ ਮੈਨੇਜਮੈਂਟ ਆ ਜਿਹੜਾ ਇਹ ਪ੍ਰਬੰਧ ਚਲਾ ਰਹੀ ਆ। ਜਿੱਥੇ ਵੀ ਮੈਂ ਮੈਨੂੰ ਲੋੜ ਹੁੰਦੀ ਆ ਵੀ ਤੁਹਾਡੀ ਆਹ ਸੇਵਾ ਕਰਨੀ ਆ, ਤਾਂ ਇਹ ਵੱਧ ਚੜ ਕੇ ਸਾਡੇ ਨਾਲ ਪੂਰਨ ਸਹਿਯੋਗ ਦਿੰਦੇ ਨੇ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਵੇਂ ਸਾਡੇ ਪਿੰਡ ਦੇ ਛੀਨੀਵਾਲ ਕਲਾਂ ਦੇ ਜੋ ਸੇਵਾ ਸੁਸਾਇਟੀ ਆ, ਬਹੁਤ ਹੀ ਚੰਗੇ ਢੰਗ ਦੇ ਨਾਲ ਜਿੰਨੇ ਵੀ ਮੁੰਡੇ ਨੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਵਾ ਝਾੜੂ ਦੀ ਸੇਵਾ ਕਰਦੇ ਨੇ, ਫਤਿਹਗੜ੍ਹ ਸਾਹਿਬ ਜਾ ਕੇ ਲੰਗਰ ਵੀ ਲਾਉਂਦੇ ਨੇ ਤੇ ਸਾਰੇ ਸਮਾਗਮਾਂ ਦੇ ਵਿੱਚ ਅੱਜ ਵੀ ਸਾਰੇ ਵੀਰ ਕ- ਇਕੱਤਰ ਹੋ ਕੇ ਆਏ ਆ, ਉਹਨਾਂ ਨੇ ਸਾਰਾ ਕੁਝ ਵਰਤਾਇਆਗਾ ਤੇ ਸਾਰਿਆਂ ਦਾ ਸਹਿਯੋਗ ਹੁੰਦਾਗਾ ਸਾਰਿਆਂ ਦਾ ਸਾਨੂੰ। ਤੇ ਇਹ ਸਾਰੇ ਜਿੰਨੇ ਨੇ ਗੁਰੂ ਘਰ ਦੇ ਨਾਲ ਜੁੜੇ ਹੋਏ ਆ, ਇੰਨੀ ਜ਼ਿਆਦਾ ਸੇਵਾ ਕਰਦੇ ਆ।
ਸਹਿਜ ਸਹਿਜ ਪਾਠ ਪ੍ਰਕਾਸ਼ ਆ, ਝਾੜੂ ਕਲਗੀ ਦੀ ਸੇਵਾ ਰੋਜ਼ਾਨਾ।
ਤੇ ਹਰ ਰੋਜ਼ ਹੀ ਜਿੰਨੇ ਵੀ ਗੁਰੂ ਘਰਾਂ ਦੇ ਵਿੱਚ ਪ- ਪ੍ਰਬੰਧਕ ਨੇ, ਉਹ ਸਾਰੇ ਜਿੰਨੇ ਵੀ ਲਾਉਂਦੇ ਨੇ ਸੇਵਾ, ਜੇ ਘਰਾਂ ਦੇ ਵਿੱਚ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰਦੇ ਨੇ ਤੇ ਉਹਨਾਂ ਦੇ ਘਰੇ ਕਲੀ ਦੀ ਸੇਵਾ ਕਰਦੇ ਨੇ। ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰਦਾਗਾ, ਸਾਰੇ ਜਿੰਨੇ ਵੀ ਬਾਹਰ ਦੇਸਾਂ ਵਿਦੇਸ਼ਾਂ ਦੇ ਵਿੱਚ ਦੇਖ ਰਹੇ ਨੇ, ਮੈਂ ਇਹੀ ਬੇਨਤੀ ਕਰਦਾ, ਆਪਣੇ ਮਾਂ ਪਿਓ ਤੋਂ ਬਿਨਾਂ ਵੱਡਾ ਕੋਈ ਤੀਰਥ ਨਹੀਂ। ਤੇ ਜੇ ਕਿਤੇ ਵੀ ਜਾਣਾਗਾ, ਜੇ ਤੁਸੀਂ ਸੇਵਾ ਮਾਂ ਪਿਓ ਦੀ ਕਰ ਲਓਗੇ, ਸਮਝ ਲਓ ਤੁਸੀਂ ਤੀਰਥ ਅੱਠ ਸੱਠ ਤੀਰਥ ਇਸ਼ਨਾਨ ਕਰ ਲਓਗੇ। ਤੇ ਸਭ ਤੋਂ ਵੱਡੀ ਮਾਂ ਪਿਓ ਦੀ ਸੇਵਾ ਗੀ ਜਿਨ੍ਹਾਂ ਨੇ ਕੀਤੀ ਆ, ਉਹਨਾਂ ਦਾ ਨਾਮ ਦੇਖੋ ਆਪਾਂ ਸਾਰੇ ਹੀ ਜਾਣਦੇ ਆ, ਆਪਾਂ ਸਾਖੀਆਂ ਦੇ ਵਿੱਚ ਵੀ ਦੇਖਦੇ ਆ ਤੇ ਸਰਬਣ ਜੀ ਨੂੰ ਵੀ, ਹੋਰ ਵੀ ਜਿਨ੍ਹਾਂ ਨੇ ਸੇਵਾ ਕੀਤੀ ਆ, ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦੀ ਜੈ ਜੈਕਾਰ ਹੋਈ ਆ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾਗਾ ਵੀ ਸਾਰੇ ਮਾਂ ਪਿਓ ਦੀ ਸੇਵਾ ਕਰੋ ਤੇ ਰਲ ਮਿਲ ਕੇ ਜਿਵੇਂ ਅੱਜ ਮਾਈਆਂ ਨੇ ਲੰਗਰ ਲਾਇਆਗਾ, ਜੋ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਮੱਖਣ, ਲੱਸੀ, ਸਾਰੀ ਸੰਗਤ, ਨਗਰ ਨਿਵਾਸੀ, ਇਲਾਕਾ ਨਿਵਾਸੀ ਆ ਕੇ ਛਕ ਕੇ ਗਏ ਆ। ਸਾਰੇ ਪਿਆਰ ਦੇ ਨਾਲ ਸਾਰੇ ਰਹਿਣਾ ਚਾਹੀਦਾ ਤੇ ਆਪਾਂ ਨੂੰ ਤੇ ਸਾਰੇ ਅਸੀਂ ਨਗਰ ਛੀਨੀਵਾਲ ਕਲਾਂ ਦੇ ਜਿਹੜੇ ਜਿੰਨੇ ਵੀ ਗ੍ਰੰਥੀ ਸਿੰਘ ਨੇ ਤੇ ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ ਗ੍ਰੰਥੀ ਜੋ ਕੀਰਤਨ ਕਰਦੇ ਆ, ਬਕੋਲਡ ਇੱਥੇ ਮਨੀਲਾ ਤੋਂ ਆਏ ਆ, ਉਹਨਾਂ ਨੇ ਦੀਵਾਨ ਸਜਾਏ ਆ ਤੇ ਸਹਿਜ ਪਾਠਾਂ ਦੇ ਭੋਗ ਪਾਏ ਗਏ ਆ। ਤੇ ਸਾਰੇ ਜਿੰਨੇ ਵੀ ਸਰਪੰਚ, ਸਰਪੰਚ, ਮੋਹਤਬਾਰ, ਕਾਦੀਆਂ ਦੇ ਪ੍ਰਧਾਨ, ਜਿੰਨੇ ਵੀ ਮੋਹਤਬਾਰ ਨੇ ਸਾਰੇ ਪਹੁੰਚੇ ਸੀ ਇੱਥੇ। ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਪ੍ਰਬੰਧਕ ਕਮੇਟੀ ਦਾ ਵੀ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਸੰਗਤਾਂ ਆਈਆਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਇਹ ਸੀ ਗੁਰੂ ਘਰ ਦੇ ਪ੍ਰਧਾਨ ਅਤੇ ਇਹ ਹੈ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ, ਜੋ ਕਿ ਕਈ ਸਾਲਾਂ ਤੋਂ ਜਿਹੜੀ ਗੁਰੂ ਘਰ ਦੀ ਸੇਵਾਵਾਂ ਨਿਭਾ ਰਹੇ ਆ। ਸੋ ਆਪਾਂ ਇਹਨਾਂ ਤੋਂ ਵਿਚਾਰ ਜਿਹੜੇ ਸੁਣੇ ਆ ਕਿ ਜਿਹੜੀ ਇਹਨਾਂ ਦੇ ਨਾਲ ਸੰਗਤ ਜੁੜੀ ਹੋਈ ਹੈ, ਜਿਹੜੇ ਇਹ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਅਤੇ ਇਤਿਹਾਸ ਦੇ ਨਾਲ ਜੋੜਦੇ ਆ। ਸੋ ਅਸੀਂ ਜਿਹੜੇ ਗੁਰੂ ਘਰਾਂ ਦੇ ਪ੍ਰਬੰਧਕ ਹਨ, ਗੁਰੂ ਘਰਾਂ ਦੇ ਪ੍ਰਧਾਨ ਹਨ, ਗ੍ਰੰਥੀ ਸਿੰਘ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਨੌਜਵਾਨ ਪੀੜ੍ਹੀ ਨੂੰ ਆ, ਅਹ ਸਾਡੇ ਗੁਰੂ ਘਰਾਂ ਦੇ ਨਾਲ ਜੁੜਿਆ ਜਾਵੇ, ਗੁਰਸਿੱਖ ਇਤਿਹਾਸ ਦੇ ਨਾਲ ਜੁੜਿਆ ਜਾਵੇ, ਤਾਂ ਕਿ ਸਾਡਾ ਆਉਣ ਵਾਲਾ ਜਿਹੜਾ ਜੀਵਨ ਆ ਉਹ ਚੰਗੀ ਤਰ੍ਹਾਂ ਜਿਹੜਾ ਮਾਪਿਆਂ ਦਾ ਉਹ ਨਿਵਾਸ ਹੋ ਸਕੇ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।